ਸਵਾਦ ਆ ਗਿਆ ਹੋਣਾ, modi ਆ ਰਿਹਾ ਹੈ। ਊਂ ਤਾਂ ਆਪਾਂ ਸੱਦਿਆ ਸੀ, ਆਇਆ ਨਹੀਂ ਇੱਥੇ। ਅਸੀਂ ਕਿਹਾ ਸੀ ਆਓ ਸਾਡੇ ਨਾਲ ਬੈਠੀਏ ਪ੍ਰੈਸ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ live ਹੋਏਗਾ, ਚੱਲੇ ਵੀ ਸਾਰੀਆਂ ਖਬਰਾਂ ਦੁਨੀਆ ਨੂੰ ਪਤਾ ਲੱਗੂਗਾ ਕਿ ਕਿਸਾਨਾਂ ਦੇ ਸਵਾਲ ਜਾਇਜ਼ ਹੈ ਜਾਂ ਫਿਰ ਕਿਸਾਨ ਐਵੇਂ ਕਿਸੇ ਪੋਲੀਟੀਕਲ ਸੋਚ ਨਾਲ ਬੈਠੇ ਆ। ਕਲੀਅਰ ਕਰਾਂਗੇ। ਹਿੰਮਤ ਨਹੀਂ ਪਈ ਭਰਾਵੋ, ਭੱਜੇ ਹੋਏ ਨੇ ਤੁਹਾਡੇ ਨਾਲ ਗੱਲ ਕਰਨ ਤੋਂ, ਪਰ ਹੁਣ ਆ ਰਿਹਾ ਹੈ। ਕੋਈ ਗੱਲ ਨਹੀਂ, ਉਦੋਂ ਨਹੀਂ ਤੂੰ ਆਇਆ modi ਸਾਹਿਬ, ਸਾਡਾ ਤੂੰ ਪ੍ਰਧਾਨ ਮੰਤਰੀ ਆ, ਅਸੀਂ ਤੈਨੂੰ ਸਤਿਕਾਰ ਦੇਵਾਂਗੇ, ਪਰ ਸਵਾਲ ਜ਼ਰੂਰ ਕਰਾਂਗੇ। ਆ ਸਾਡੇ ਨਾਲ ਸਵਾਲ ਕਰਨ ਵਾਸਤੇ ਤੂੰ ਸਾਡੇ ਅੜਿੱਕੇ ਆ ਗਿਆ, ਸਵਾਲ ਤਾਂ ਕਰਾਂਗੇ, ਜਵਾਬ ਦੇਣੇ ਪੈਣਗੇ। ਅਗਰ ਜਵਾਬ ਨਹੀਂ ਦੇਗਾ ਤਾਂ ਫਿਰ ਵਿਰੋਧ ਕਰਨਾ ਪਏਗਾ ਮਜਬੂਰੀ ਵਾਸਤੇ। ਸੋ ਉਹ ਆਪਾਂ ਕੱਲ ਨੂੰ ਤੇਈ ਤਰੀਕ ਨੂੰ ਪਟਿਆਲੇ ਦੇ ਵਿੱਚ ਵਿਰੋਧ ਕਰਨਾ ਹੈ। ਸਾਡੀ ਜਲੰਧਰ ਦੀ ਜਿਹੜੀ ਸੰਗਤ ਸੀ ਉਹਨੇ ਆਉਣਾ ਸੀ ਖਨੌ ਸ਼ੰਭੂ ਬਾਰਡਰ ਤੇ, ਉਸ ਦੀ ਅਸੀਂ ਡਿਊਟੀ ਇਹ ਲਾਈ ਹੈ ਕਿ ਤੁਹਾਡੇ ਵੀ ਆ ਰਿਹਾ ਹੈ, ਤੁਸੀਂ ਇੱਧਰ ਆਉਣ ਦੀ ਬਜਾਏ ਤਿਆਰੀ ਕਰੋ, ਉੱਥੇ ਸਵਾਲ ਕਰਨੇ ਆ, ਜਿਹੜੇ ਸਵਾਲ ਇੱਥੇ ਕਰਨੇ ਆ ਉਹੀ ਸਵਾਲ ਉੱਥੇ ਕਰਿਓ। ਹੋ ਸਕਦਾ ਸਾਡੇ ਤੋਂ ਭੱਜ ਜੇ, ਹੋ ਸਕਦਾ ਸਾਨੂੰ ਨੇੜੇ ਨਾ ਆਉਣ ਦੇਵੇ। ਕਿਉਂ ਕਿਉਂ ਮੈਂ ਕਹਿ ਰਿਹਾ ਮੇਰੇ ਸੱਜਣੋ, ਦੋ ਦੋ ਯੂਨਿਟਾਂ ਸਪੈਸ਼ਲ ਆਪਦੇ ਨਾਲ ਉੱਥੋਂ ਲੈ ਕੇ ਆਇਆ, ਗੁਜਰਾਤ ਤੋਂ ਲੈ ਕੇ ਆਇਆ ਦੋ ਕੰਪਨੀਆਂ। ਉਹ ਬਾਤ ਤੇਰੇ ਪ੍ਰਧਾਨ ਮੰਤਰੀ ਜੀ, ਇੰਨਾ ਡਰਪੋਕ ਹੋ ਗਿਆ ਤੂੰ। ਉਹ ਤੂੰ ਦੇਸ਼ ਦਾ ਪ੍ਰਧਾਨ ਮੰਤਰੀ, ਤੇਰਾ ਹਾਲਾਤ ਹੋਣਾ ਚਾਹੀਦਾ ਸੀ, ਲੋਕ ਤੈਨੂੰ ਉਡੀਕਦੇ ਹੁੰਦੇ, ਲੋਕ ਤੇਰੇ ਪੈਰੀਂ ਹੱਥ ਲਾਉਂਦੇ ਹੁੰਦੇ, ਫੇਰ ਤਾਂ ਮੰਨਦਾ ਤੂੰ ਪ੍ਰਧਾਨ ਮੰਤਰੀ ਆ। ਤੇ ਤੂੰ ਇੱਥੇ ਆਇਆ ਤੇ ਨਾਲ ਆਪਦੀ ਤੈਨੂੰ ਸਾਡੀ punjab ਦੀ ਫੋਰਸ ਤੇ ਸਾਡੇ ਭਾਰਤ ਦੀ ਦਿੱਲੀ ਦੀ ਫੋਰਸ ਦੇ ਉੱਤੇ ਤੈਨੂੰ ਵਿਸ਼ਵਾਸ ਨਹੀਂ, ਔਰ ਗੁਜਰਾਤ ਤੋਂ ਆਪਦੀਆਂ ਫੋਰਸਾਂ ਮੰਗਾ ਕੇ ਆਪਦੀ ਸੁਰੱਖਿਆ ਲਾ ਰਹੇ ਹੋ। ਇਹ ਕੋਈ ਪ੍ਰਧਾਨ ਮੰਤਰੀ ਦੀ ਤਾਂ ਮੈਨੂੰ ਲੱਗਦਾ ਗਰਿਮਾ ਨਹੀਂ ਹੈ। ਪ੍ਰਧਾਨ ਮੰਤਰੀ ਨੂੰ ਤਾਂ ਇਹ ਆਉਣਾ ਚਾਹੀਦਾ ਸੀ ਕਿ ਮੈਂ ਆ ਗਿਆ ਭਾਈ, ਪੁੱਛੋ ਮੈਨੂੰ ਦੱਸੋ, ਮੈਂ ਤੁਹਾਡੇ ਵਿੱਚ ਆ ਗਿਆ, ਕੀ ਚਾਹੁੰਦੇ ਹੋ ਤੁਸੀਂ, ਮੈਂ ਤੁਹਾਡੇ ਵਿੱਚ ਆ ਕੇ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗਾ। ਇਹ ਹੋਣੀ ਚਾਹੀਦੀ ਸੀ ਪ੍ਰਧਾਨ ਮੰਤਰੀ ਦੀ ਗਰਿਮਾ, ਇਹ ਫਰਜ਼ ਬਣਦਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਦਾ। ਅਗਰ ਇਹਦੇ ਤੋਂ ਭੱਜਦੇ ਨੇ, ਫੋਰਸਾਂ ਲਾਉਂਦੇ ਨੇ, ਤਾਂ ਮੇਰੇ ਜਿਹੜੇ ਦੂਸਰੀਆਂ ਜ਼ਿਲ੍ਹਿਆਂ ਵਾਲੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਤਕੜੇ ਰਹੋ, ਇੱਥੋਂ ਨਿਕਲ ਗਏ ਅੱਗੇ ਘੇਰ ਕੇ ਸਵਾਲ ਪੁੱਛਣੇ, ਸਵਾਲ ਜ਼ਰੂਰ ਪੁੱਛਣੇ ਆ। ਸੋ ਇਹ ਪ੍ਰੋਗਰਾਮ ਹੈ ਇੱਕ ਅਠਾਈ ਤਰੀਕ ਨੂੰ, ਕਿਉਂਕਿ ਇਹ ਮੈਂ ਲਾਸਟ ਤੇ ਬੋਲਣਾ ਸੀਗਾ, ਉਦੋਂ ਆਪਾਂ ਗੱਲਾਂ ਰੱਖਣੀਆਂ ਸੀ ਤੁਹਾਡੇ ਸਾਹਮਣੇ। ਤਾਂ ਅਠਾਈ ਤਰੀਕ ਨੂੰ, ਇਸੇ ਅਠਾਈ ਮਈ ਨੂੰ ਆਪਾਂ ਇੱਕ ਪ੍ਰੋਗਰਾਮ ਕਰਨਾ ਹੈ bjp ਦੇ ਜਿਹੜੇ ਕੈਂਡੀਡੇਟ ਨੇ, ਇਹਨਾਂ ਦੇ ਬਾਰਾਂ ਇੱਕ ਦਿਨ ਦਾ ਧਰਨਾ ਦੇਣਾ ਹੈ, ਇਹਨਾਂ ਦੇ ਬਾਰਾਂ ਚ ਚੱਲਾਂਗੇ ਕਿ ਆਓ ਭਾਈ ਇੱਥੇ ਬਹਿ ਕੇ ਸਾਡੇ, ਜੇਕਰ ਤੁਸੀਂ ਪਿੰਡਾਂ 'ਚ ਨਹੀਂ ਸਾਡੇ ਸਵਾਲਾਂ ਦੇ ਜਵਾਬ ਦੇ ਸਕਦੇ, ਅਸੀਂ ਤੇਰੇ ਘਰੇ ਆਉਣੇ ਆ, ਉੱਥੇ ਤਾਂ ਭਰਦੇ ਸਾਡੇ ਸਵਾਲਾਂ ਦੇ ਜਵਾਬ। ਸੋ ਇਹ ਪ੍ਰੋਗਰਾਮ ਨੇ, ਇਹਨਾਂ ਪ੍ਰੋਗਰਾਮਾਂ ਦੇ ਉੱਤੇ ਵੀ ਪਹਿਰਾ ਦੇਣਾ। ਸੋ ਮੈਂ ਲਾਸਟ ਦੇ ਉੱਤੇ ਹੱਥ ਜੋੜ ਕੇ ਬੇਨਤੀ ਆ ਮੇਰੀ, ਇੱਕ ਤਾਂ ਜਦੋਂ ਵੀ ਪੂਰੇ ਦੇਸ਼ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕ ਜਿਹੜੇ ਅੱਜ ਮੇਰੀ ਆਵਾਜ਼ ਸੁਣਦੇ ਆ, ਮੇਰੀ ਗੱਲ ਸੁਣ ਰਹੇ ਆ, ਹਰ ਇੱਕ ਨੂੰ ਮੇਰੀ ਸਨਿਮਰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਜਦੋਂ ਵੀ ਬਟਨ ਨੱਪਣਾ ਹੈ, ਇੱਕ ਵਾਰੀ ਆ ਮੁੰਡੇ ਦਾ ਚਿਹਰਾ ਜ਼ਰੂਰ ਵੇਖ ਲਿਓ ਯਾਰ, ਇੱਕ ਵਾਰੀ ਇਹ ਤੇ ਨਿਗਾਹ ਮਾਰ ਲਿਓ। ਜਦੋਂ ਘਰੇ ਜਾਈਦਾ ਨਾ, ਰੋਣ ਨਿਕਲਦਾ ਹੈ ਕਿ ਯਾਰ ਇਹੋ ਜਿਹੇ ਮੁੰਡੇ ਸਾਡੇ ਬੇਕਾਰ ਕਰਕੇ ਰੱਖਤੇ। ਇੱਕ ਹੋਰ ਮੁੰਡਾ ਸਾਡਾ ਉਧਰ ਸ਼ੰਭੂ ਦੇ ਨੇੜੇ, ਬਿਲਕੁਲ ਉਹਦੀ ਅੱਖ ਗਈ ਹੋਈ ਹੈ। ਜਿਹੜਾ ਮੁੰਡਾ ਇੰਨਾ ਪੜ੍ਹਾਈ ਦੇ ਵਿੱਚ ਹੁਸ਼ਿਆਰ, ਆਈ ਪੀ ਐਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਨੌਜਵਾਨ ਸਾਡਾ, ਔਰ ਉਹ ਗਾਲ ਕੇ ਰੱਖਤਾ ਇਹਨਾਂ ਨੇ, ਔਰ ਇਹਨਾਂ ਦੀ ਗੁੰਡਾਗਰਦੀ ਨੇ। ਸੋ ਸਾਰਾ ਕੁਝ ਬਾਬਾ ਨਾਨਕ ਮਿਹਰ ਕਰੇਗਾ, ਤੁਹਾਡੇ ਤੇ ਮਿਹਰਬਾਨ ਹੈ। ਦਿਨੋਂ ਦਿਨ ਹਾਲਾਤ ਬਦਲਦੇ ਜਾ ਰਹੇ ਨੇ, ਦਿਨੋਂ ਦਿਨ ਹਾਲਾਤ ਬਦਲਣ ਵਾਲਾ ਉਹੀ ਹੈ, ਆਸਰਾ ਉਸੇ ਉਹਦੇ ਆਸਰੇ ਨਾਲ। ਮੈਂ ਲਾਸਟ ਤੇ ਗੱਲ ਕਹਿਣਾ ਕਿ ਭਰਾਵੋ, ਅੰਦੋਲਨ ਲਾਉਣ ਵਾਲੇ ਅਸੀਂ ਕੋਈ ਨਹੀਂ ਗਏ, ਅਸੀਂ ਅੰਦੋਲਨ ਸ਼ੁਰੂ ਕਰਨ ਵਾਲੇ ਕੁਛ ਨਹੀਂ ਗਏ। ਅੰਦੋਲਨ ਸ਼ੁਰੂ ਕਰਨ ਵਾਲਾ ਤੇ ਕਰਵਾਉਣ ਵਾਲਾ ਕੋਈ ਹੋਰ ਆ, ਉਹ ਮੇਰਾ ਅਕਾਲ ਪੁਰਖ ਵਾਹਿਗੁਰੂ। ਉਹ ਤਾਕਤ ਹੈ ਜਿਹਨੇ ਤੁਹਾਨੂੰ ਇੱਥੇ ਅੰਦੋਲਨ ਕਰਨ ਦੇ ਲਈ ਬਿਠਾਇਆ ਹੈ, ਉਹ ਤਾਕਤ ਹੈ। ਕੱਲ ਇੱਥੇ ਇੱਕ ਭੈਣ ਆਈ ਜਿਹੜੀ ਲਗਾਤਾਰ ਅਸੀਂ ਤੇਰਾਂ ਤਰੀਕ ਤੋਂ ਆ ਕੇ ਬੈਠੇ ਹਾਂ, ਤੇਰਾਂ ਤਰੀਕ ਤੋਂ ਰੋਜ਼ ਸਵੇਰ ਉਹ ਭੈਣ ਵਿਚਾਰੀ ਤੜਕੇ ਉੱਠਦੀ ਹੈ, ਸੁਨੇਹਾ ਪਰੌਠੇ ਤਿਆਰ ਕਰਨ ਲੱਗਦੀ ਹੈ ਤੇ ਸਾਰੇ ਵੀਰਾਂ ਨੂੰ ਦੋ ਦੋ ਪਰੌਠੇ ਦੇ ਕੇ ਜਾਂਦੀ ਹੈ ਕਿ ਲੰਗਰ ਹਜੇ ਲੇਟ ਤਿਆਰ ਹੋਣਾ, ਤੁਸੀਂ ਉਦੋਂ ਤੱਕ ਕੁਛ ਨਾ ਕੁਛ ਖਾ ਲਓ। ਉਹ ਐਵੇਂ ਨਹੀਂ ਆ ਰਹੀ, ਉਹਨੂੰ ਵੀ ਉਹੀ ਤਾਕਤ, ਉਹਨੂੰ ਵੀ ਉਹੀ ਗੁਰੂ ਨਾਨਕ ਪਾਤਸ਼ਾਹ ਦੀ ਸ਼ਕਤੀ ਪ੍ਰੇਰਦੀ ਹੈ ਕਿ ਭੈਣ ਮੇਰੀਏ ਜਾ ਕੇ ਉੱਥੇ ਇੰਨੀ ਸੇਵਾ ਕਰਕੇ ਔਰ ਅੱਜ ਤੱਕ ਕਰ ਰਹੀ ਹੈ। ਸੋ ਇੱਥੇ ਆਸ ਪੜੋਸ ਦੇ ਪਿੰਡ ਆ ਜਿਹੜੇ, ਬਹੁਤ ਸਾਰੇ ਪਿੰਡ, ਮੈਂ ਸਾਰੇ ਪਿੰਡਾਂ ਦੇ ਨਾਂ ਨਹੀਂ ਲੈ ਸਕਦਾ ਕਿਉਂਕਿ ਜੇ ਇੱਕ ਵੀ ਪਿੰਡ ਦਾ ਨਾਂ ਰਹਿ ਗਿਆ ਤਾਂ ਫਿਰ ਨਿਰਾਸ਼ਤਾ ਆਉਂਦੀ ਹੈ ਵੀ ਅਸੀਂ ਰਹਿ ਗਏ। ਸੋ ਜਿੰਨੇ ਵੀ ਆਸ ਪੜੋਸ ਦੇ ਪਿੰਡ ਨੇ, ਇੱਥੇ ਲਗਭਗ ਬਾਰਾਂ ਚੌਦਾਂ ਲੰਗਰ ਚੱਲ ਰਹੇ ਆ, ਉਹ ਸਾਰੇ ਪਿੰਡਾਂ ਦੇ ਸਮਰਥਨ ਨਾਲ ਚੱਲ ਰਹੇ ਆ। ਸਾਡੀ ਰੋਟੀ ਰੋਜੀ ਉਹ ਬਣਾਏ ਬਣਾਈ ਬੈਠੇ ਨੇ, ਸਾਡਾ ਢਿੱਡ ਉਹ ਭਰਦੇ ਨੇ। ਔਰ ਜਿਹੜਾ ਸਾਡਾ ਆਹ ਮਕਾਨ ਬਣੇ ਹੋਏ ਨੇ, ਇਹ ਤਾਂ ਸਾਡੇ ਘਰਾਂ ਦੇ ਵਿੱਚ ਟਰਾਲੀਆਂ ਖੜੀਆਂ ਸੀ, ਪਿੰਡ ਨੇ ਪੈਸਾ ਇਕੱਠਾ ਕਰਕੇ ਇਹ ਮਕਾਨ ਬਣਾਤੇ, ਸਾਨੂੰ ਪੈਸੇ ਦੀ ਲੋੜ ਨਹੀਂ। ਜਿਹੜੇ ਲੋਕਾਂ ਦਾ ਭੁਲੇਖਾ ਹੈ ਵੀ ਸ਼ਾਇਦ ਇਹਨਾਂ ਨੂੰ ਫੰਡਿੰਗ ਹੁੰਦੀ ਹੋਏਗੀ, ਉਹ ਸਰਕਾਰ ਕੋਲੇ ਬਹੁਤ ਪ੍ਰਬੰਧ ਨੇ, ਪੜਤਾਲ ਕਰਵਾ ਲੇ ਸਰਕਾਰ ਸਾਡੇ ਸਾਡੇ ਅਕਾਊਂਟਾਂ ਦੀ ਪੜਤਾਲ ਕਰਾ ਲੇ ਕਿ ਇਹਨਾਂ ਦੇ ਅਕਾਊਂਟਾਂ 'ਚ ਪੈਸੇ ਕਿੱਥੋਂ ਆ ਰਹੇ ਨੇ, ਪਤਾ ਲੱਗ ਜੂਗਾ। ਆਹ ਟਰੈਕਟਰ ਜਿਹੜੇ ਟੁੱਟੇ ਆ, ਇਹ ਵੀ ਫੈਸਲਾ ਕੀਤਾ ਕਿ ਆਪਦੇ ਕੋਲੋਂ ਪੈਸਾ ਇਕੱਠਾ ਕਰਕੇ, ਤਿਲ ਫੁੱਲ ਇਕੱਠਾ ਕਰਕੇ ਉਹਦੇ ਨਾਲ ਸਾਰੇ ਕਿਸਾਨਾਂ ਦੇ ਟਰੈਕਟਰ ਠੀਕ ਕਰਵਾ ਕੇ ਦੇਵਾਂਗੇ। ਅਸੀਂ ਕਿਸੇ ਦੀ ਕੋਈ ਉਮੀਦ ਨਹੀਂ, ਸਾਨੂੰ ਕਿਸੇ ਸਰਕਾਰ ਤੋਂ ਅਸੀਂ ਉਮੀਦ ਨਹੀਂ ਰੱਖਦੇ। ਹਾਂ, ਭਿੜਾਂਗੇ ਜ਼ਰੂਰ, ਜਿਹੜੀ ਵੀ ਸਰਕਾਰ ਆਏਗੀ, ਅਕਾਲੀ ਆਉਂਦੇ ਆ, ਕਾਂਗਰਸੀ ਆਉਂਦੇ ਆ, bjp ਆਉਂਦੀ ਆ, ਆਮ ਆਦਮੀ ਆਉਂਦੀ ਆ, ਸਵਾਲ ਹਰੇਕ ਤੇ ਕਰਾਂਗੇ ਜਦੋਂ ਵੀ ਵਕਤ ਲੱਗਦਾ ਹੈ, ਡਟ ਕੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।